Preview. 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 Preview.
ਅੱਜ ਕਿਸ ਸਿਲਸਿਲੇ ਦੇ ਵਿੱਚ ਬੂਟੇ ਲਗਾਏ ਗਏ ਨੇ ਜੀ?
ਮਾਨਯੋਗ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਮਾਨ ਦੇ ਵੱਲੋਂ ਸ਼ੁਰੂ ਕੀਤੀ ਗਈ ਨਵੇਕਲੀ ਫੋਰਸ S S F ਦੇ ਵੱਲੋਂ ਅੱਜ ਇਹ ਬੂਟੇ ਲਾਉਣ ਦੀ ਅ, ਉਪਰਾਲਾ ਕੀਤਾ ਗਿਆ ਹੈਗਾ। ਇਹ ਅੱਜ ਹੀ ਨਹੀਂ, ਅ, ਕਾਫੀ ਦਿਨਾਂ ਤੋਂ ਅਸੀਂ ਇਹ ਬੂਟੇ ਲਾਉਣ ਦੀ ਅ, ਉਹ ਕਰਦੇ ਹਾਂ, ਮੁਹਿੰਮ ਸ਼ੁਰੂ ਕੀਤੀ ਵੀ ਆ ਔਰ ਹੁਣ ਤਾਈਂ ਕਰੀਬ ਪੰਜ ਹਜ਼ਾਰ ਦੇ ਕਰੀਬ ਅਸੀਂ ਬੂਟੇ ਲਾ ਚੁੱਕੇ ਹਾਂ। ਔਰ ਇਹਦੇ ਲਈ ਮੈਂ ਐਸਐਸਪੀ S S F ਸਾਹਿਬ ਗਗਨ ਅਜੀਤ, ਉਹਨਾਂ ਦੇ ਡੀਐਸਪੀ ਬੀਬਾ ਰੁਪਿੰਦਰਦੀਪ, ਇਹਨਾਂ ਨੂੰ ਮੁਬਾਰਕ ਦਿੰਦਾ ਕਿ ਇਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ, ਜਿੱਥੇ ਆਪਾਂ ਪੰਜਾਬ ਦੇ ਵਿੱਚ S S F ਜਾਨਾਂ ਬਚਾ ਰਹੀ ਆ ਲੋਕਾਂ ਦੀ ਤੇ ਆਉਣ ਵਾਲੀਆਂ ਨਸਲਾਂ ਲਈ ਸਾਫ਼ ਵਾਤਾਵਰਨ ਉਪਲਬਧ ਹੋਵੇ, ਅੱਛੀ ਹਵਾ ਉਪਲਬਧ ਹੋਵੇ, ਉਹਦੇ ਲਈ ਇਹ ਬੂਟੇ ਲਾ ਰਹੇ ਨੇ। ਇਹਦੇ ਲਈ ਇਹ ਮੁਬਾਰਕ ਦੇ ਪਾਤਰ ਹੈਗੇ ਨੇ।
S S F ਕਿਉਂ ਨਹੀਂ ਲੈ ਕੇ ਜਾਂਦੀ?
S S F ਲੈ ਕੇ ਜਾਂਦੀ ਆ, ਪਰ S S F ਦੀਆਂ ਗੱਡੀਆਂ ਦੇ ਵਿੱਚ ਉਹ ਮੈਡੀਕਲ ਚੀਜ਼ਾਂ ਅਵੇਲੇਬਲ ਨਹੀਂ ਹੁੰਦੀਆਂ, ਜਿਹਦੇ ਨਾਲ ਕਿਉਂਕਿ ਐਕਸੀਡੈਂਟ ਦੇ ਕਾਰਨ ਹੀ ਨਹੀਂ, ਕਿਸ ਤਰ੍ਹਾਂ ਆਪਾਂ ਉਹਨੂੰ ਬਚਾਉਂਦੇ ਹਾਂ ਐਕਸੀਡੈਂਟ ਤੋਂ ਬਾਅਦ, ਉਹ ਵੀ ਇੱਕ ਵੱਡਾ ਰੀਜ਼ਨ ਹੁੰਦਾ ਮੌਤ ਹੋਣ ਦਾ, ਤੇ ਉਹਨੂੰ ਆਪਾਂ ਪ੍ਰੋਪਰ ਮੈਡੀਕਲ ਸਪੋਰਟ ਸਿਸਟਮ ਦੇ ਨਾਲ ਹਸਪੀਟਲ ਲੈ ਕੇ ਜਾਈਏ, ਇਹੀ ਬੈਟਰ ਹੁੰਦਾ। S S F ਦੀ ਗੱਡੀ ਦੇ ਵਿੱਚ ਉਹ ਫੈਸਿਲਿਟੀ ਨਹੀਂ ਹੈਗੀ, ਤਾਂ ਹੀ ਆਪਾਂ ਹੁ- ਹੁਣ ਇਹ ਉਪਰਾਲਾ ਸਾਡੇ ਵੱਲੋਂ ਬਹੁਤ ਜਲਦੀ ਚੱਲਦੇ ਆ।
ਕਿ ਜਿਹੜੀਆਂ ਐਂਬੂਲੈਂਸਿਸ ਨੇ ਆਪਣੀਆਂ ਪੰਜਾਬ ਸਟੇਟ ਦੀਆਂ ਇੱਕ ਸੌ ਅੱਠ ਦੇ ਤਹਿਤ, ਉਹਨਾਂ ਦਾ ਤੇ S S F ਦਾ ਇੱਕ ਤਰ੍ਹਾਂ ਦਾ ਇੱਕ ਪੇਜ ਤੇ ਲਿਆਂਦਾ ਜਾਵੇ ਤੇ ਜਿੱਥੇ ਐਕਸੀਡੈਂਟ ਹੁੰਦਾ, ਜਿਸ ਤਰ੍ਹਾਂ S S F ਦੀ ਗੱਡੀ ਪੰਜਾਂ ਮਿੰਟਾਂ 'ਚ, ਛੇ ਮਿੰਟਾਂ 'ਚ ਪਹੁੰਚਦੀ ਆ ਤੇ ਐਂਬੂਲੈਂਸ ਵੀ ਉਨੇ ਹੀ ਟਾਈਮ ਦੇ ਵਿੱਚ ਉੱਥੇ ਪਹੁੰਚੇ। ਇਹਦੇ ਬਾਰੇ ਮਾਨਯੋਗ ਚੀਫ ਸੈਕਟਰੀ ਸਾਹਿਬ ਉਪਰਾਲਾ ਕਰ ਰਹੇ ਹੈਗੇ ਨੇ ਔਰ ਜਲਦੀ ਸਾਡੇ ਦੋਨਾਂ ਵਿਭਾਗਾਂ ਦਾ ਆਪਸ 'ਚ ਇਹੋ ਜਿਹਾ ਅੱਛਾ ਸੁਮੇਲ ਹੋਏਗਾ ਤੇ ਅਸੀਂ ਲੋਕਾਂ ਨੂੰ ਰੈਸਕਿਊ ਕਰਨ ਲਈ ਐਂਬੂਲੈਂਸਿਸ ਉੱਥੇ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਵਾਂਗੇ।
ਸਰ, ਕਾਨੂੰਨਾਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ, ਧਾਰਾਵਾਂ 'ਚ ਤਬਦੀਲੀ ਕੀਤੀ ਹੈ, ਕੀ ਕੋਈ ਸੜਕੀ ਨਿਯਮਾਂ ਦੇ ਕਾਨੂੰਨ ਦੇ ਵਿੱਚ ਵੀ ਕੋਈ ਚੇਂਜਿੰਗ ਆਈ ਹੈ?
ਬਿਲਕੁਲ, ਜਿਹੜੇ ਆਪਣੇ ਸੜਕੀ ਨਿਯਮ ਹੈਗੇ ਨੇ, ਉਹ ਵੀਹ ਸੌ ਉੱਨੀ ਦਾ ਜਿਹੜਾ ਐਮ ਵੀ ਐਕਟ ਹੈਗਾ, ਉਹਦੇ ਮੁਤਾਬਕ ਚੱਲਦੇ ਹੈਗੇ ਨੇ ਉੱਤੇ ਉਹਦੇ ਵਿੱਚ ਜਿੰਨੀਆਂ ਵੀ ਧਾਰਾਵਾਂ ਨੇ ਉਹ ਕਾਫੀ ਸਖਤ ਕੀਤੀਆਂ ਗਈਆਂ ਨੇ। ਜਿਹੜੀਆਂ ਵਾਇਲੇਸ਼ਨ ਨੇ ਉਹਨਾਂ ਦੇ ਉੱਤੇ ਜਿਹੜਾ ਫਾਈਨ ਆ ਉਹ ਵੀ ਸਖਤ ਕੀਤਾ ਗਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਤੁਹਾਡੇ ਨਾਲ ਇਹ ਵੀ ਸਾਂਝਾ ਕਰਨਾ ਚਾਹਾਂਗਾ ਕਿ S S F ਜਿੱਥੇ ਐਕਸੀਡੈਂਟ ਵਿਕਟਮ ਨੂੰ ਰੈਸਕਿਊ ਕਰਦੀ ਸੀ, ਐਕਸੀਡੈਂਟ ਨਾ ਹੋਣ ਉਹਦੇ ਲਈ ਜਿਹੜੇ ਦੋ ਵੱਡੇ ਕਾਰਨ ਹੈਗੇ ਨੇ, ਇੱਕ ਡਰਿੰਕਿੰਗ ਡਰੰਕਨ ਡਰਾਈਵਿੰਗ ਤੇ ਇੱਕ ਓਵਰ ਸਪੀਡਿੰਗ, ਉਹਨਾਂ ਦੇ ਦੋਨਾਂ ਦੇ ਉੱਤੇ ਵੀ ਅੱਜ ਹੀ ਅਸੀਂ ਬੈਠ ਕੇ ਐਸਐਸਪੀ ਸਾਹਿਬ ਨਾਲ ਮੀਟਿੰਗ ਕੀਤੀ ਹੈਗੀ ਆ। ਉਹਨਾਂ ਦੇ ਉਹਨਾਂ ਚੀਜ਼ਾਂ ਦੇ ਉੱਤੇ ਵੀ ਕੰਮ ਕਰਨਾ ਸ਼ੁਰੂ ਕਰ ਦੇਗੀ। ਆਉਣ ਵਾਲੇ ਪੰਦਰਾਂ ਵੀਹ ਦਿਨਾਂ ਤੋਂ ਬਾਅਦ ਸਾਡਾ ਇਹ ਉਪਰਾਲਾ ਹੋਏਗਾ ਕਿ ਐਕਸੀਡੈਂਟ ਹੋਣ ਹੀ ਨਾ, ਤਾਂ ਕਿ ਲੋਕਾਂ ਦੀ ਜਿਸ ਤਰ੍ਹਾਂ ਦੀ ਤੁਸੀਂ ਇਹ ਸਿਚੁਏਸ਼ਨ ਦੱਸਦੇ ਹੋ ਵੀ ਗੱਡੀਆਂ ਨਹੀਂ ਉਹਨਾਂ ਨੂੰ ਲਿਜਾਣ ਲਈ, ਤਾਂ ਆਪਣਾ ਉਪਰਾਲਾ ਐਸਐਸਐਫ ਦਾ ਇਹੀ ਹੋਏਗਾ ਕਿ ਐਕਸੀਡੈਂਟ ਹੀ ਨਾ ਹੋਣ।
ਕੁਛ ਮੈਸੇਜ ਸਾਡੇ ਦਰਸ਼ਕਾਂ ਵਾਸਤੇ, ਖਾਸ ਕਰ ਸੜਕੀ ਨਿਯਮਾਂ ਨੂੰ ਲੈ ਕੇ।
ਦੇਖੋ, ਮੇਰਾ ਤਾਂ ਸਾਰਿਆਂ ਲਈ ਇਹੀ ਮੈਸੇਜ ਹੈਗਾ ਕਿ ਜੋ ਆਪਾਂ ਨੂੰ ਇੱਕ ਅੱਛੀ ਚੀਜ਼ ਅੱਜ ਆਪਣੇ ਕੋਲੇ ਅੱਛੀਆਂ ਪੰਜਾਬ ਦੇ ਵਿੱਚ ਆਪਣੇ ਕੋਲੇ ਅੱਛੀਆਂ ਸੜਕਾਂ ਹੈਗੀਆਂ ਨੇ, ਆਪਣੇ ਕੋਲੇ ਅੱਛੀਆਂ ਗੱਡੀਆਂ ਹੈਗੀਆਂ ਨੇ, ਪਰ ਆਪਾਂ ਇਹ ਜਿਹੜੀ ਆਪਾਂ ਨੂੰ ਇੱਕ ਸਹੂਲਤ ਮਿਲੀ ਆ ਉਹਦਾ ਜਦੋਂ ਪ੍ਰਯੋਗ ਕਰੀਏ ਉਹ ਅੱਛੀ ਤਰ੍ਹਾਂ ਕਰੀਏ, ਉਹਦਾ ਗਲਤ ਪ੍ਰਯੋਗ ਨਾ। ਇਹ ਨਹੀਂ ਵੀ ਗੱਡੀ ਜੇ ਇੱਕ ਸੌ ਪੰਜਾਹ 'ਤੇ ਜਾਂਦੀ ਹੈ ਤਾਂ ਤੁਸੀਂ ਗੱਡੀ ਇੱਕ ਸੌ ਪੰਜਾਹ 'ਤੇ ਦਬੱਲੀ ਚੱਲੋ, ਕਿਉਂਕਿ ਹਰ ਇੱਕ ਗੱਡੀ ਉਸ ਐਟਮੋਸਫੇਅਰ 'ਚ ਚੱਲਦੀ ਹੈ। ਜਿਸ ਤਰ੍ਹਾਂ ਆਪਣੀਆਂ ਸੜਕਾਂ ਹੈਗੀਆਂ ਨੇ, ਉਹ ਬਾਹਰਲੀਆਂ ਗੱਡੀਆਂ ਹੈਗੀਆਂ ਨੇ, ਉਹ ਸੜਕਾਂ 'ਤੇ ਇੰਨੀ ਸਪੀਡ ਕਾਮਯਾਬ ਹੀ ਨਹੀਂ ਹੈਗੀ। ਕਿਤੇ ਨਾ ਕਿਤੇ ਜੇ ਤੁਸੀਂ ਸੜਕ ਦੀ ਜਿਹੜੀ ਸਪੀਡ ਇੱਕ ਬਣੀ ਹੁੰਦੀ ਆ ਵੀ ਇਸ ਸੜਕ ਦੇ ਉੱਤੇ ਇੰਨੇ ਸਪੀਡ 'ਤੇ ਤੁਸੀਂ ਜਾ ਸਕਦੇ ਹੋ, ਜੇ ਉਹਨੂੰ ਐਕਸੀਡ ਕਰੋਗੇ ਤਾਂ ਐਕਸੀਡੈਂਟ ਦਾ ਰਿਸਕ ਰਹੇਗਾ ਹੀ ਰਹੇਗਾ।
ਸਰ, ਜਿੱਦਾਂ ਇਹ ਬੱਦੀ ਤੇ ਸਿਸਵਾਂ ਤੱਕ ਜੀ ਜੋ ਨੀਲ ਗਾਵਾਂ ਹੈ, ਗਾਵਾਂ ਹੈ ਜੀ, ਅਵਾਰਾ ਪਸ਼ੂ ਹੈ, ਰੋਡ ਦੇ ਉੱਤੇ ਆਉਂਦੇ, ਜਿਹਦੇ ਨਾਲ ਐਕਸੀਡੈਂਟ ਦੇ ਜਿਹੜੇ ਕਾਰਨ ਬਣਦੇ ਆ, ਉਹਦੇ ਬਾਰੇ ਵੀ ਕੁਝ ਕੀਤਾ ਜਾ ਰਿਹਾ ਬਾਰੇ?
ਬਿਲਕੁਲ ਕੀਤਾ ਜਾ ਰਿਹਾ ਹੈ। ਇਹਦੇ ਬਾਰੇ ਮਾਨਯੋਗ ਮੁੱਖ ਮੰਤਰੀ ਜੀ ਨੇ ਇੱਕ ਮੀਟਿੰਗ ਵੀ ਲਈ ਸੀ। ਉਸ ਮੀਟਿੰਗ ਤੋਂ ਬਾਅਦ ਅਸੀਂ ਉਹਦੇ ਤੇ ਇੱਕ ਸਟੱਡੀ ਕੀਤੀ, ਜਿਹਦੇ ਵਿੱਚ ਅਸੀਂ ਸਾਰਾ ਆਇਡੈਂਟੀਫਾਈ ਕੀਤਾ ਕਿ ਕਿਹੜੇ ਕਿਹੜੇ ਪੋਕਟ ਨੇ ਜਿੱਥੇ, ਜਿਸ ਤਰ੍ਹਾਂ ਤੁਸੀਂ ਆ ਬੱਦੀ ਦਾ ਦੱਸਿਆ, ਆਪਣਾ ਜਿਹੜੇ ਮਾਲਵੇ ਦੀਆਂ ਮੰਡੀਆਂ ਹੈਗੀਆਂ ਨੇ, ਉੱਥੇ ਕਈ ਜਗ੍ਹਾ ਤੇ ਗਊਆਂ ਆ ਕੇ ਬਹਿ ਜਾਂਦੀਆਂ ਨੇ ਸੜਕ ਦੇ ਉੱਤੇ, ਉਹ ਵੀ ਐਕਸੀਡੈਂਟ ਦਾ ਕਾਰਨ ਬਣਦੀਆਂ ਨੇ। ਉਹ ਅਸੀਂ ਸਾਰੀ ਮੀਟਿੰਗ ਕਰਕੇ, ਉਹਦੀ ਰਿਪੋਰਟ ਤਿਆਰ ਕਰਕੇ ਚੀਫ ਸੈਕਟਰੀ ਸਾਹਿਬ ਨੂੰ ਸਬਮਿਟ ਕਰ ਦਿੱਤੀ ਹੈਗੀ ਆ। ਆਉਣ ਵਾਲੇ ਸਮੇਂ ਦੇ ਵਿੱਚ ਉਹ ਜਲਦੀ ਉਹਦੇ ਤੇ ਮੀਟਿੰਗ ਬੁਲਾਉਣਗੇ ਤੇ ਉਹਦੇ ਵਿੱਚ ਹੀ ਅਸੀਂ ਕਾਫੀ ਸੁਝਾਅ ਵੀ ਦਿੱਤੇ ਨੇ ਵੀ ਕਿਵੇਂ ਆਪਾਂ ਇਹ ਜਾਨਵਰ ਜਿਹੜੇ ਸੜਕ ਤੇ ਆ ਜਾਂਦੇ ਨੇ, ਜਨਰਲੀ ਇਹ ਇਹਨਾਂ ਦਿਨਾਂ ਦੇ ਵਿੱਚ ਆ ਜਾਂਦੇ ਨੇ ਕਿਉਂਕਿ ਸੜਕ ਦੇ ਆਲੇ ਦੁਆਲੇ ਘਾਹ ਲੱਗਿਆ ਹੁੰਦਾ ਤੇ ਇਹ ਘਾਹ ਚਰਨ ਆ ਜਾਂਦੇ ਨੇ ਤੇ ਫਿਰ ਸੜਕ ਤੇ ਬਹਿ ਜਾਂਦੇ। ਉਹਦੇ 'ਚ ਅਸੀਂ ਕਾਫੀ ਇਸ ਤਰ੍ਹਾਂ ਦੇ ਸੁਝਾਅ ਰਿਪੋਰਟ ਦੇ ਵਿੱਚ ਦਿੱਤੇ ਨੇ ਔਰ ਉਹ ਸੁਝਾਅ ਇੰਪਲੀਮੈਂਟ ਹੋਣਗੇ, ਜਿਹੜੇ ਪੰਜਾਬ ਦੇ ਵਿੱਚ ਆਪਣੇ ਕੋਈ ਤਿੰਨ ਸੌ ਦੇ ਕਰੀਬ ਮੌਤਾਂ ਸਿਰਫ ਇਹ ਇਹਨਾਂ ਕਰਕੇ ਹੋ ਜਾਂਦੀਆਂ ਨੇ, ਜਾਨਵਰ ਨਾਲ ਟੱਕਰ ਨਾਲ ਹੋ ਜਾਂਦੀਆਂ ਨੇ, ਉਹਨਾਂ ਨੂੰ ਵੀ ਅਸੀਂ ਰਿਡਿਊਸ ਕਰਨ 'ਚ ਕਾਮਯਾਬ ਹੋਵਾਂਗੇ।
ਤੇ ਸਰ, ਐਸ ਐਸ ਐਫ ਦੀ ਉਹ ਫੋਰਸ ਹੈ ਜੀ, ਜਦ ਜਦੋਂ ਐਕਸੀਡੈਂਟ ਹੁੰਦਾ ਹੈ, ਪਹਿਲੀ ਮੁੱਢਲੀਆਂ ਸਹਾਇਤਾਵਾਂ ਉਹ ਕਿਹੜੀਆਂ ਲੋਕ, ਕਿਹੜੀ ਕਿੱਟਾਂ ਹੈ ਜਿਹੜੀ ਅਹ, ਮਰੀਜ਼ ਨੂੰ ਦਿੰਦੇ ਹੈ?
ਇਹ ਦੇਖੋ, ਦੋ ਤਰ੍ਹਾਂ ਦੀਆਂ, ਇੱਕ ਤਾਂ ਮੁੱਢਲੀ ਫਸਟ ਏਡ ਦਿੰਦੇ ਹੈਗੇ ਨੇ, ਉਹ ਇਹਨਾਂ ਕੋਲੇ ਅਵੇਲੇਬਲ ਹੈਗੇ ਨੇ। ਕੁਛ ਇਹਨਾਂ ਦੇ ਕੋਲੇ ਜਿਹੜੇ ਲੜਕੇ ਹੈਗੇ ਨੇ, ਇਹ ਸਾਰੇ ਫਸਟ ਏਡ 'ਚ ਟ੍ਰੇਨਡ ਹੈਗੇ ਨੇ ਸਟਾਫ। ਕੁਛ ਇਹਨਾਂ 'ਚੋਂ ਇਸ ਤਰ੍ਹਾਂ ਵੀ ਹੈਗੇ ਨੇ, ਜਿਸ ਤਰ੍ਹਾਂ ਆਪਣੀਆਂ ਲੜਕੀਆਂ ਹੈਗੀਆਂ ਨੇ, ਉਹ ਪੈਰਾਮੈਡਿਕਸ 'ਚ ਵੀ ਟ੍ਰੇਨਡ ਹੈਗੀਆਂ ਨੇ, ਉਹਨਾਂ ਨੇ ਨਰਸਿੰਗ ਦੇ ਕੋਰਸ ਵਗੈਰਾ ਕੀਤੇ ਹੋਏ ਹੈਗੇ ਨੇ। ਸੋ ਇਹਨਾਂ ਦਾ ਤਾਂ ਫਸਟ ਅਟੈਂਪਟ ਇਹੀ ਹੁੰਦਾ ਕਿ ਉਹ ਉਸ ਬੰਦੇ ਨੂੰ ਰੈਸਕਿਊ ਕੀਤਾ ਜਾਵੇ ਤੇ ਉਹਨੂੰ ਜਿਹੜੀ ਫਸਟ ਏਡ ਦਿੱਤੀ ਜਾਵੇ, ਤੇ ਜਦੋਂ ਹੀ ਉਹ ਫਸਟ ਏਡ ਆ ਜਾਂਦੀ ਹੈਗੀ ਆ, ਉਸ ਤੋਂ ਬਾਅਦ ਇਹਨਾਂ ਦਾ ਹੁੰਦਾ ਕਿ ਇਮੀਡੀਏਟਲੀ ਉਹਨੂੰ ਨੇੜੇ ਦੇ ਹਸਪੀਟਲ 'ਚ ਪਹੁੰਚਾਇਆ ਜਾਵੇ।
ਸਰ, ਜਿਵੇਂ ਅਹ, ਕਈ ਲੋਕ ਜੰਗਲਾਂ ਨੂੰ ਅੱਗ ਲਾਉਂਦੇ, ਪੇੜਾਂ ਨੂੰ ਅੱਗ ਲਾਉਂਦੇ, ਜਿਹਦੇ ਨਾਲ ਵਾਤਾਵਰਨ ਪ੍ਰਦੂਸ਼ਿਤ ਹੁੰਦਾ ਹੈ ਤੇ ਪੇੜ ਵੀ ਜਿਹੜੇ ਸੜਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਇੱਦਾਂ ਦੇ ਵਿਅਕਤੀ ਹੈ ਜਾਂ ਲੋਕ ਹੈ?
ਦੇਖੋ, ਜਿੱਥੇ ਕਿਤੇ ਵੀ ਆਪਣੇ ਪੰਜਾਬ ਦੇ ਵਿੱਚ ਖੇਤਾਂ ਦੇ ਵਿੱਚ ਪਰਾਲੀ ਨੂੰ ਜਾਂ ਉਹਨੂੰ ਨਾੜ ਨੂੰ ਅੱਗ ਲਾਈ ਜਾਂਦੀ ਹੈ, ਉਹਨਾਂ ਲਈ ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਇੱਕ ਤਾਂ ਉਹ ਜਿਹੜੀ ਧਰਤੀ ਮਾਂ ਜੀ ਜਿਹੜੀ ਆਪਾਂ ਨੂੰ ਜੀਵਨ ਦਿੰਦੀ ਹੈ, ਜਿੱਥੋਂ ਆਪਾਂ ਨੂੰ ਅੰਨ ਉੱਗ ਕੇ ਦਿੰਦਾ, ਉਹਨੂੰ ਆਪਾਂ ਨਾ ਜਲਾਈਏ, ਜਿਹੜੀ ਆਪਣੀ ਅੰਨਦਾਤਾ ਹੈਗੀ ਉਹਨੂੰ ਨਾ ਜਲਾਈਏ। ਔਰ ਕਈ ਜਗ੍ਹਾ 'ਤੇ ਦੇਖਣ ਵਿੱਚ ਆਇਆ ਕਿ ਜਦੋਂ ਉਹ ਦਰੱਖਤਾਂ ਨੂੰ ਅੱਗ ਲੱਗਦੀ ਹੈ, ਕਈ ਵਾਰੀ ਸੜਕ 'ਤੇ ਇੰਨਾ ਧੂੰਆਂ ਹੋ ਜਾਂਦਾ ਤੇ ਵਿਜ਼ੀਬਿਲਿਟੀ ਰਿਡਿਊਸ ਹੋ ਜਾਂਦੀ ਹੈ ਤੇ ਐਕਸੀਡੈਂਟ ਹੋ ਜਾਂਦੇ। ਉੱਥੇ ਜਿੱਥੇ ਕਿਤੇ ਵੀ ਅਸੀਂ ਇਹ ਪਿਛਲੇ ਸਾਲਾਂ ਦੇ ਵਿੱਚ ਇਹ ਕੀਤਾ ਹੈਗਾ, ਜਿੱਥੇ ਕਿਤੇ ਐਕਸੀਡੈਂਟ ਹੋਇਆ ਜਿਹਦਾ ਕਾਰਨ ਧੂੰਆਂ ਹੈਗਾ, ਉੱਥੇ ਅਸੀਂ ਉਹਨਾਂ ਖੇਤ ਵਾਲਿਆਂ ਦੇ ਅਗੇਂਸਟ ਵੀ ਕਾਰਵਾਈ ਕਰਦੇ ਹਾਂ, ਕਿਉਂਕਿ ਉਹਨਾਂ ਦੀ ਲਾਪਰਵਾਹੀ ਦੇ ਕਾਰਨ ਇਹ ਐਕਸੀਡੈਂਟ ਹੋਇਆ। ਸੋ ਮੈਂ ਆਪਦੇ ਵੱਲੋਂ ਤਾਂ ਇਹੀ ਮੈਸੇਜ ਦਿਆਂਗਾ ਕਿ ਖੇਤਾਂ ਦੇ ਵਿੱਚ ਨਾੜ ਨੂੰ ਅੱਗ ਨਾ ਲਾਈ ਜਾਵੇ।